BSF ਤੇ PAP ਦੇ ਮੁਲਾਜ਼ਮਾਂ ਦੀ ਬਰੀਫਿੰਗ ਕੀਤੀ ਹੈਗੀ, ਜਿਹੜੀ ਸਾਡੀ ਪੋਲਿੰਗ ਪਾਰਟੀਆਂ ਦੇ ਨਾਲ ਜਾਣਗੇ ਮੁਲਾਜ਼ਮ, ਉਹਨਾਂ ਦੀ ਸੁਰੱਖਿਆ ਵਾਸਤੇ। ਨਾਲ ਹੀ ਜਿਹੜੀ ਸਾਡੀ ਪੈਟਰੋਲਿੰਗ ਪਾਰਟੀਆਂ ਹੈਗੀਆਂ, ਉਹਨਾਂ ਦੇ ਮੁਲਾਜ਼ਮਾਂ ਦੀ ਵੀ ਬਰੀਫਿੰਗ ਕੀਤੀ ਹੈਗੀ। ਅਸੀਂ ਪੂਰੀ ਚੋਣ ਵਿਵਸਥਾ 'ਚ ਜਿਹੜੇ ਹੈਗੇ ਪੈਟਰੋਲਿੰਗ ਪਾਰਟੀ ਤੇ ਪੋਲਿੰਗ ਲੋਕੇਸ਼ਨਸ ਤੇ 650 ਮੁਲਾਜ਼ਮ ਲਾ ਰਹੇ ਹੈਗੇ। ਉਸ ਤੋਂ ਇਲਾਵਾ ਬਾਕੀ ਸਾਰੀ ਜਿਹੜੀ ਸਾਡੀ ਲਾਅ ਐਂਡ ਆਰਡਰ ਡਿਊਟੀਜ਼ ਹੈਗੀ, ਨਾਕਾਬੰਦੀਆਂ ਹੈਗੀਆਂ, ਹੋਰ ਜਿਹੜਾ ਪੂਰੇ ਜ਼ਿਲ੍ਹੇ ਦੀ ਸੀਲਿੰਗ ਹੈਗੀ, ਇੰਟਰਸਟੇਟ ਬਾਰਡਰਸ ਜਿਹੜੇ ਹੈਗੇ ਉਹ ਸੀਲਿੰਗ ਹੈਗੀ, ਉਹ ਸਾਰੇ ਮਿਲਾ ਕੇ 1300 ਮੁਲਾਜ਼ਮ ਅਸੀਂ 48 ਘੰਟਿਆਂ ਦੇ ਡਿਪਲੋਇਮੈਂਟ 'ਚ ਡਿਪਲੋਏ ਕਰ ਰਹੇ ਹਾਂ ਪੂਰੇ ਜ਼ਿਲ੍ਹੇ 'ਚ, ਤੇ ਜਿਹਦੇ ਵਿੱਚੋਂ 650 ਤੋਂ ਜ਼ਿਆਦਾ ਮੁਲਾਜ਼ਮ ਕੇਵਲ ਚੱਬੇਵਾਲ ਹਲਕੇ 'ਚ ਡਿਪਲੋਏ ਕੀਤੇ ਜਾ ਰਹੇ ਨੇ। ਚੋਣ ਪ੍ਰਕਿਰਿਆ ਨੂੰ ਬੜਾ ਟਰਾਂਸਪੇਰੈਂਟ ਤਰੀਕੇ ਨਾਲ, ਬੜਾ ਸ਼ਾਂਤੀਪੂਰਨ ਤੇ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਵਾਸਤੇ ਡਿਪਲੋਇਮੈਂਟ ਕੀਤਾ ਗਿਆ ਹੈ। ਡੀਸੀ ਸਾਹਿਬ ਵੱਲੋਂ ਤੇ ਮੇਰੇ ਵੱਲੋਂ ਇਹਨਾਂ ਦੇ ਸਾਰੇ ਮੁਲਾਜ਼ਮਾਂ ਦੀ ਬਰੀਫਿੰਗ ਕੀਤੀ ਗਈ ਹੈਗੀ ਤੇ ਇਹਨਾਂ ਨੂੰ ਸਾਰੀ EVM security ਬਾਰੇ, ਐਟ the same time ਜਿਹੜਾ 200 ਮੀਟਰ ਤੋਂ ਦੂਰ ਲੋਕੇਸ਼ਨਸ ਤੇ ਪੋਲਿੰਗ ਪਾਰਟੀਆਂ ਦੇ ਟੈਂਟ ਲੱਗਣ ਬਾਰੇ ਔਰ ਕਿਸੇ ਵੀ ਉੱਥੇ ਵੋਟਰ ਨੂੰ ਮੋਬਾਈਲ ਦੇ ਨਾਲ ਐਂਟਰੀ ਨਹੀਂ ਦੇਣ ਬਾਰੇ ਬਰੀਫ ਕੀਤਾ ਗਿਆ ਹੈ। ਉਸ ਤੋਂ ਇਲਾਵਾ ਵੀ ਹੋਰ ਹਰ ਚੀਜ਼ ਬਾਰੇ ਬਾਰੀਕੀ ਨਾਲ ਬਰੀਫ ਕੀਤਾ ਗਿਆ ਹੈਗਾ। ਅਸੀਂ ਸਾਰੇ ਕਮਿਟਡ ਹਾਂ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਵਾਸਤੇ ਤੇ ਅਸੀਂ ਨਿਸ਼ਚਿਤ ਰੂਪ ਤੋਂ ਇੱਕ ਚੰਗਾ ਸੁਰੱਖਿਅਤ ਇਲੈਕਸ਼ਨ ਕਰਾਵਾਂਗੇ। ਮੇਰੀ ਤੁਹਾਡੇ ਰਾਹੀਂ ਸਾਰੇ ਵੋਟਰਾਂ ਨੂੰ ਬੇਨਤੀ ਹੈਗੀ ਕਿ ਵੱਧ ਚੜ੍ਹ ਕੇ ਇਸ ਜਿਹੜੇ ਡੈਮੋਕ੍ਰੇਸੀ ਦੇ ਪਰਵ ਤੇ ਸਾਰੇ ਪਾਰਟਿਸਿਪੇਟ ਕਰਨ, ਜਿਹੜੀ ਡੈਮੋਕ੍ਰੇਸੀ ਹੈਗੀ ਉਹਨੂੰ ਸਟਰੈਂਥਨ ਕਰਨ ਤੇ ਆਪਣਾ ਹਲਕੇ ਚੱਬੇਵਾਲ ਦੇ ਜਿਹੜੇ ਬਾਈ ਇਲੈਕਸ਼ਨ ਹੈਗੇ, ਉਹ 'ਚ ਬੜੀ ਤਾਦਾਦ 'ਚ ਪਾਰਟਿਸਿਪੇਟ ਕਰਕੇ ਵੋਟਾਂ ਪਾਉਣ, ਸੋ that ਕਿ ਇੱਕ ਚੰਗਾ ਇਲੈਕਸ਼ਨ ਜਿਹੜਾ ਹੈਗਾ।
ਟੋਟਲ ਕਿੰਨੇ ਮੁਲਾਜ਼ਮ ਤੇ ਕੀਤੇ ਗਏ ਨੇ ਸੀ?
ਜਿਹੜਾ ਪੋਲਿੰਗ ਲੋਕੇਸ਼ਨਾਂ ਹੈਗੀਆਂ ਉਹਨਾਂ ਤੇ ਤੇ ਪਲੱਸ ਪੈਟਰੋਲਿੰਗ ਪਾਰਟੀ 650 ਤੋਂ ਜ਼ਿਆਦਾ ਮੁਲਾਜ਼ਮ ਅਸੀਂ ਲਾ ਰਹੇ ਹਾਂ ਤੇ ਪੂਰੇ ਜ਼ਿਲ੍ਹੇ 'ਚ ਅਸੀਂ 1300 ਤੋਂ ਵੱਧ ਮੁਲਾਜ਼ਮ ਡਿਪਲੋਏ ਕਰ ਰਹੇ ਹਾਂ, ਜਿਹੜਾ ਕਿ district sealing, interstate border sealing, night domination, patrolling ਪਾਰਟੀਆਂ, ਉਹ ਸਾਰੀਆਂ ਹੈਗੀਆਂ। ਚੱਬੇਵਾਲ ਹਲਕੇ 'ਚ 650 ਤੋਂ ਜ਼ਿਆਦਾ ਮੁਲਾਜ਼ਮ।
ਸਰ, ਕੋਈ ਇਹ ਸੈਂਸਿਟਿਵ ਬੂਥ ਤਾਂ ਨਹੀਂ ਹੈਗਾ ਚੱਬੇਵਾਲ?
ਸਾਡੀ 25 ਲੋਕੇਸ਼ਨਸ ਹੈਗੀ ਜਿਹੜੀ ਅਸੀਂ ਵਲਨਰੇਬਲ ਆਇਡੈਂਟੀਫਾਈ ਕੀਤੀ ਹੋਈ ਹੈਗੀ ਆ ਕੰਸਰਨਡ ਐਸਡੀਐਮਸ ਵੱਲੋਂ ਤੇ ਕੰਸਰਨਡ ਡੀਐਸਪੀਸ ਵੱਲੋਂ। ਉੱਥੇ ਜਿਹੜਾ ਹੈਗਾ ਐਜ਼ ਪਰ ਕ੍ਰਾਈਟੇਰੀਆ ਉੱਥੇ ਸੀਏਪੀਐਫ ਦੇ ਜਿਹੜੇ ਮੁਲਾਜ਼ਮ ਆਪਣੇ ਆਈਟੀਬੀਪੀ ਦੇ ਜਾਂ ਬੀਐਸਐਫ ਦੇ ਜਾਂ ਸਟੇਟ ਆਰਮਡ ਪੁਲਿਸ ਫੋਰਸ ਦੇ, ਉਹਨਾਂ ਦੇ ਨਾਲ ਤੈਨਾਤੀ ਕੀਤੀ ਗਈ ਹੈਗੀ।
ਸਰ, ਲਾਸਟ ਟਾਈਮ ਜਦੋਂ ਸਰਪੰਚੀ ਦੀਆਂ ਚੋਣਾਂ ਸੀ ਤਾਂ ਪਿੰਡ ਹੁਸ਼ਿਆਰਪੁਰ ਜਿਹੜੇ ਪਿੰਡ ਫਾਇਰਿੰਗ ਤੱਕ ਕਰ ਦਿੱਤੀ ਸੀ। ਕਈ ਵਾਰ ਲੋਕਾਂ ਨੂੰ ਆਪਾਂ ਕਹਿ ਸਕਦੇ ਕਿ ਮਿਸਨੌਲੇਜ ਹੋ ਜਾਂਦੀ ਹੈ ਜਾਂ ਮਿਸਅੰਡਰਸਟੈਂਡਿੰਗ ਹੋ ਜਾਂਦੀ ਹੈ ਤੇ ਫੇਕ ਵੋਟਾਂ ਨੂੰ ਲੈ ਕੇ, ਤਾਂ ਉਹਨਾਂ ਲਈ ਵੀ ਕੋਈ ਸਪੈਸ਼ਲ ਤੌਰ ਤੇ ਕੋਈ ਗਠਿਤ ਕੀਤੀ ਗਈ ਹੈ ਕਿ ਇਸ ਤਰ੍ਹਾਂ ਦੀ ਜੇਕਰ ਹਾਲਾਤ ਪੈਦਾ
ਨਹੀਂ, ਨਹੀਂ, ਸਾਰਾ ਪੀਸਫੁਲ ਰਹੇਗਾ ਜੀ, ਪੂਰਾ ਪ੍ਰੋਪਰ। ਦੇਖੋ, ਹਰ ਇਲੈਕਸ਼ਨ ਦੀ ਅਲੱਗ-ਅਲੱਗ ਸੈਂਸਿਟੀਵਿਟੀ ਹੁੰਦੀ ਹੈਗੀ ਤੇ ਕਿਉਂਕਿ ਜਿਹੜਾ ਹੈਗਾ VOTING ਵਾਸਤੇ ਜਿੱਦਾਂ 7 ਵਜੇ ਤੋਂ ਲੈ ਕੇ 6 ਵਜੇ ਤੱਕ ਦਾ ਟਾਈਮ ਹੈਗਾ, ਜਿਹੜੇ ਵੋਟਰਸ 6 ਵਜੇ ਤੱਕ ਇਕੱਠੇ ਹੋ ਜਾਣਗੇ, ਉਹਨਾਂ ਦੀ ਵੋਟਾਂ ਪਵਾਈਆਂ ਜਾਣਗੀਆਂ, ਚਾਹੇ ਜਿੰਨਾ ਮਰਜ਼ੀ ਟਾਈਮ ਲੱਗ ਜਾਏ, 6 ਵਜੇ ਤੱਕ ਜਿਹੜੇ ਲਾਈਨ ਅਪ ਰਹਿਣਗੇ। ਉਹਦੇ ਬਾਰੇ ਡੀਸੀ ਸਾਹਿਬ ਹੋਰ ਦੱਸ ਦੇਣਗੇ ਤੁਹਾਨੂੰ। ਤੇ ਉਸ ਤੋਂ ਬਾਅਦ ਜਿਹੜਾ ਹੈਗਾ EVM ਨੂੰ ਸੁਰੱਖਿਅਤ ਤੌਰ ਤੇ ਲਿਆ ਕੇ ਤੇ ਫਿਰ 23 ਤਾਰੀਖ ਨੂੰ ਇੱਥੇ ਕਾਊਂਟਿੰਗ ਹੋਣੀ ਹੈਗੀ। ਇਸ ਕਰਕੇ ਐਜ਼ ਸੱਚ ਕੋਈ ਵੀ ਇਸ ਤਰੀਕੇ ਦੀ ਐਪਰੀਹੈਂਸ਼ਨ ਨਹੀਂ ਹੈਗੀ। ਐਟ the same time ਬਹੁਤ ਹੀ ਸਫੀਸ਼ੀਐਂਟ ਤਾਦਾਦ 'ਚ ਦੋ ਐਸਪੀ ਰੈਂਕ ਦੇ ਅਫਸਰ ਸਾਡੇ, ਉਹਨਾਂ ਦੇ ਨਾਲ ਚਾਰ ਡੀਐਸਪੀ ਰੈਂਕ ਦੇ ਅਫਸਰ, ਨਾਲ 650 ਤੋਂ ਜ਼ਿਆਦਾ ਮੁਲਾਜ਼ਮ ਇਸ ਚੋਣ ਪ੍ਰਕਿਰਿਆ ਨੂੰ ਹਲਕਾ ਚੱਬੇਵਾਲ 'ਚ ਜਿਹੜਾ ਹੈਗਾ ਉਹ ਮੁਕੰਮਲ ਕਰਾਉਣ ਵਾਸਤੇ ਤੈਨਾਤ ਕੀਤੇ ਗਏ ਨੇ ਤੇ ਬੜਾ ਪੀਸਫੁਲ ਤੇ ਟਰਾਂਸਪੇਰੈਂਟ ਫ੍ਰੀ ਤਰੀਕੇ ਨਾਲ ਜਿਹੜਾ ਹੈਗਾ ਇਲੈਕਸ਼ਨ ਹੋਏਗਾ। ਜੈ ਹਿੰਦ।